Sarbjit sangrurvi ਦੀ ਕਵਿਤਾ ਜਾਣਦਿਆਂ ਹੋਇਆਂ ਵੀ ਤੂੰ ਨਾ ਪਾਗਲ ਆਪਣੇ ਨੂੰ ਗੋਲਦੀ, ਨਾ ਪਾਗਲ ਆਪਣੇ ਨੂੰ ਗੋਲਦੀ। ਰੁਲਿਆ ਜੋ ਤੇਰੇ ਪਿੱਛੇ ਮਰ ਮਰ, ਰੁਲਿਆ ਜੋ ਤੇਰੇ ਪਿੱਛੇ ਮਰ ਮਰ, ਕਿਉਂ ਸੰਗਰੂਰਵੀ ਮਰ ਜਾਣੇ ਨੂੰ ਰੋਲਦੀ, ਕਿਉਂ ਸੰਗਰੂਰਵੀ ਮਰ ਜਾਣੇ ਨੂੰ ਰੋਲਦੀ। ਮਰ ਗਿਆ ਜੋ ਤੇਰੇ ਲਈ, ਮਰ ਗਿਆ ਜੋ ਤੇਰੇ ਲਈ, ਤੇਰੇ ਲਈ ਲਿਖ ਲਿਖ ਗੀਤ ਨੀ, ਲਿਖ ਲਿਖ ਗੀਤ ਨੀ। ਮਾਰ ਲਿਆ ਸੰਗਰੂਰਵੀ, ਮਾਰ ਲਿਆ ਸੰਗਰੂਰਵੀ ਤੇਰੀ ਗਰਮ ਮਿਜ਼ਾਜੀ ਨੇ, ਨਾ ਠਾਰਿਆ ਸੀਨਾ ਕਦੇ ਤੇਰੇ ਕਿਸੇ ਬੋਲ ਸੀਤ ਨੀ, ਤੇਰੇ ਕਿਸੇ ਬੋਲ ਸੀਤ ਨੀ। ਦੱਸ ਮੈਨੂੰ ਦਿਲ ਖੋਲ੍ਹ ਗੱਲ ਸਾਰੀ, ਦੱਸ ਮੈਨੂੰ ਦਿਲ ਖੋਲ੍ਹ ਗੱਲ ਸਾਰੀ, ਹਿੱਸੇ ਸੰਗਰੂਰਵੀ ਦੇ ਨਾ ਆਈ, ਨਾ ਆਈ ਕਿਉਂ ਤੇਰੀ ਪ੍ਰੀਤ ਨੀ। ਹਿੱਸੇ ਸੰਗਰੂਰਵੀ ਦੇ ਨਾ ਆਈ, ਨਾ ਆਈ ਕਿਉਂ ਤੇਰੀ ਪ੍ਰੀਤ ਨੀ। ਜਾਣਦਿਆਂ ਹੋਇਆਂ ਵੀ ਤੂੰ।